ਹਾਂਜੀ, ਕੀ ਹਾਲ ਚਾਲ ਆ ਮਿੱਤਰੋ? ਅੱਜ ਆਪਾਂ ਲੈ ਕੇ ਆਏ ਤੁਹਾਡੇ ਵਾਸਤੇ ਘੋੜੀ, ਬਾਈ ਨਾਲ ਵੀ ਕਰਾਵਾਂਗੇ ਗੱਲਬਾਤ। ਜਿੱਥੋਂ ਦੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਹਮੀਦੀ, ਜ਼ਿਲ੍ਹਾ ਬਰਨਾਲਾ। ਬਾਈ ਅਮਨਦੀਪ ਨਾਲ ਵੀ ਗੱਲਬਾਤ ਕਰਾਵਾਂਗੇ ਸਾਰੀ ਤੁਹਾਡੇ ਨਾਲ। ਘੋੜੀ ਦੀ ਕੀ ਡਿਟੇਲ ਆ, ਸਾਰੀ ਡਿਟੇਲਸ ਨੂੰ ਲੈ ਕੇ ਦੇਵਾਂਗੇ ਪੂਰੀ ਪ੍ਰੋਪਰ। ਬਸੇਰੀ ਦੀ ਵੀ ਦੱਸਾਂਗੇ ਡਿਟੇਲ, ਘੋੜੀ ਦੀ ਵੀ ਦੱਸਾਂਗੇ। ਇਹ ਲੋਕੇਸ਼ਨ ਤੇ ਜਿਹੜੀ ਤੇ ਆਪਾਂ ਖੜੇ ਆ, ਪਿੰਡ ਹਮੀਦੀ, ਜ਼ਿਲ੍ਹਾ ਬਰਨਾਲਾ, ਖੇਤਾਂ 'ਚ ਘਰ ਆ, ਪਿੰਡ ਤੋਂ ਥੋੜਾ ਜਿਹਾ ਅੱਧਾ ਕਿਲੋਮੀਟਰ ਪਿੱਛੇ ਹਟਵਾਂ। ਜੇ ਆਪਾਂ ਇਧਰੋਂ ਆਵਾਂ ਕਰਮਗੜ੍ਹ ਕਣੀਓ, ਇਧਰੋਂ ਪੈਂਦਾ ਆਪਾਂ ਨੂੰ ਪੰਜ ਕਿਲੋਮੀਟਰ।
ਜੋਰਾ ਸਿੰਘ ਬਾਬਾ।
ਲੈ ਵੀ ਜੇ ਕਿਸੇ ਨੇ ਪੁੱਛ ਕੇ ਆਉਣਾ ਹੋਵੇ, ਕਰਮਗੜ੍ਹ ਤੋਂ ਪੁੱਛ ਲਓ, ਚਾਹੇ ਇਧਰੋਂ ਪੁੱਛ ਲਓ ਹਮੀਦੀਓਂ, ਚਾਹੇ ਠੂਲੀ ਵਾਲੇ ਤੋਂ ਪੁੱਛ ਲਿਓ। ਇਹ ਵੱਜਦੇ ਕੌਣ ਨੇ? ਵੱਜਦੇ ਨੇ ਇਹ ਜੋਰਾ ਸਿੰਘ ਘੋੜਾ ਵਾਲਾ, ਪੁਰਾਣੇ ਪਾਪੀ ਨੇ, ਤੁਹਾਨੂੰ ਮੈਂ ਦੱਸਦਾ। ਠੀਕ ਹੈ, ਪਿੰਡ ਹਮੀਦੀ ਤੁਹਾਨੂੰ ਸਾਰੀ ਡਿਟੇਲ ਦੱਸਤੀ ਪਿੰਡ ਦੀ ਵੀ। ਬਾਈ ਅਮਨਦੀਪ ਨਾਲ ਵੀ ਕਰਾਉਣਾ ਗੱਲਬਾਤ। ਹਾਂਜੀ ਬਾਈ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ, ਵਧੀਆ।
ਹੋਰ ਠੀਕ ਹੈ?
ਹਾਂਜੀ, ਵਧੀਆ ਵਧੀਆ ਬਈ।
ਘਰ ਪਰਿਵਾਰ ਸਾਰਾ ਸੈੱਟ ਹੈ? ਚਲੋ ਚੰਗੀ ਗੱਲ ਆ, ਰੱਬ ਦੀ ਕਿਰਪਾ ਚਾਹੀਦੀ ਹੈ ਨਾ।
ਹੂੰ।
ਘੋੜੀ ਦੀ ਡਿਟੇਲ ਦੱਸ ਵੀ ਕੀ ਡਿਟੇਲ ਹੈ ਇਹਦੀ, ਕੀ ਹਾਈਟ ਹੈ, ਕਿੰਨੇ ਚਿਰ ਦੀ ਹੈ, ਪੂਰੀ ਪ੍ਰੋਪਰ ਦੱਸੀ।
ਡਿਟੇਲ ਛੇਵਾਂ ਸਾਲ ਲੱਗਿਆ ਹੋਇਆ ਇਹਨੂੰ ਤੇ ਤਰੇਹਠ ਪਲੱਸ ਹਾਈਟ ਹੈ ਇਹਦੀ ਤੇ ਅਵਲਖ ਘੋੜੀ ਹੈ ਇਹ।
ਅੱਛਾ। ਹੂੰ ਠੀਕ ਹੈ। ਇਹਦਾ ਜਿਹੜੀ ਆ ਬਛੇਰੀ ਹੈ, ਇਹ ਕਿਹੜੇ ਘੋੜੇ ਦੀ ਹੈ?
ਹੂੰ। ਇਹ ਆਪਣੀ ਬਾਬਾ ਜਿਹੜਾ ਲੱਖਾ ਤੇ ਰੂੜੇ ਕੀ ਕਲਾਂ, ਉਹ ਉਹਦੇ ਲਵੇ ਆ ਘੋੜਾ ਆਪਣਾ ਆਲੀਸ਼ਾਨ ਦਾ ਪੁੱਤ, ਉਹਦੀ ਆ ਇਹ ਬਛੇਰੀ, ਦੂਜੇ ਸੂਏ ਘੋੜੀ ਆ ਇਹ।
ਠੀਕ ਹੈ, ਠੀਕ ਹੈ, ਠੀਕ ਹੈ। ਇਹ ਜਿਹੜਾ ਘੋੜਾ ਹੈ, ਇਹਦੇ ਨਾਲ ਦਾ ਇੱਕ ਘੋੜੇ ਦਾ ਫਰਕ ਹੈ ਕੋਈ?
ਹਾਂ, ਜਮਾ ਸੇਮ ਇਹਦੀ ਡਿੱਟੋ ਕਾਪੀ ਆ, ਕਾਲਾ ਮੱਥੇ ਬਲੇਜ ਆ, ਦੋ ਪੈਰ ਚਿੱਟੇ ਆ ਵਧੀਆ।
ਠੀਕ ਹੈ। ਬਾਕੀ ਇੱਧਰ ਦਿਖਾ ਕੇ ਮਾੜੀ ਜਿਹੀ ਬਛੇਰੀ।
ਨਾ ਓਏ,
ਅੱਛਾ, ਘੋੜਾ ਜਮਾ ਇਹਦੇ ਨਾਲ ਦਾ ਪ੍ਰੋਪਰ ਹੈ।
ਜਮਾ ਇੱਕ ਡਿੱਟੋ ਕਾਪੀ ਆ।
ਠੀਕ ਹੈ। ਹਾਈਟ ਹੂਟ ਕਿੰਨੀ ਕੁ ਘੋੜੇ ਦੀ? ਵਧੀਆ।
ਹਾਈਟ ਉਹਦੀ ਹੈਗੀ ਆ ਮੈਨੂੰ ਲੱਗਦਾ ਚੌਂਹਠ ਪਲੱਸ ਹੋ ਸਕਦਾ, ਚੌਂਹਠ ਚੌਂਹਠ ਹੀ ਆ ਇਹਦੀ, ਤਰੇਹਠ ਪਲੱਸ।
ਠੀਕ ਆ। ਇਹਦੀ ਕਿੰਨੀ ਕੁ ਹਾਈਟ ਹੈ? ਰੇਟ ਪਲੱਸ ਹਾਈਟ ਹੈ ਇਹਦੀ।
ਹੂੰ। ਉਹ ਤਾਂ ਪਿਓ ਤੀ ਆ ਉਹਦੇ ਤੇ ਜਮਾ ਬਣੀ ਪਈ ਤੇ ਬਲੇਜ ਆ, ਦੋ ਪੈਰਾਂ ਚਿੱਟੇ ਨੇ ਮਗਰੋਂ ਮਾੜੇ ਮਾੜੇ।
ਠੀਕ ਠੀਕ ਹੈ, ਠੀਕ ਹੈ। ਹੂੰ ਹੂੰ ਬਛੇਰੀ ਸੋਹਣੀ ਹੈ।
ਹੂੰ। ਇਹ ਹੋ ਗਈ ਤਿੰਨ ਮਹੀਨਿਆਂ ਦੀ।
ਰੇਵੀ ਰੂਬੀ ਕਿਵੇਂ ਚੱਲਦੀ ਹੈ?
ਰੇਵੀਆ ਪੂਰਾ ਸਵਾਰੀ ਕਰਦਾ, ਫੁੱਲ ਆ ਰੇਵੀਆ ਬਈ ਪੂਰਾ।
ਠੀਕ ਹੈ। ਆਪ ਹੀ ਬਹਿਣਾ ਹੁੰਦਾ ਦੂਧ ਤੇ?
ਮੈਂ ਬਹਿਣਾ ਹੁੰਦਾ ਹਾਂ।
ਠੀਕ ਹੈ। ਰੇਵੀ ਚ ਪੂਰੀ ਜਾਣੀ ਹੈ
ਮੈਂ ਕਿਹਾ ਪੂਰਾ ਬੰਦਾ ਹੈ, ਹਿਲਦਾ ਨਹੀਂ ਹੈਗਾ ਵੀ ਸਕੂਟਰ ਦੇ ਮੋਢਿਆਂ ਤੇ ਬੈਠਾ ਬੰਦਾ ਹਿਲਦਾ ਨਹੀਂ, ਦੱਸਦੀ ਆ ਨਾ।
ਜਾਂ ਦੱਸਦੀ ਹੈ? ਹਾਂ ਵੀ ਸਕੂਟਰ ਦੇ ਬੰਦਾ ਬੁੜਕ ਜੂ ਤੇ ਬੁੜਕਦਾ ਨਹੀਂ। ਠੀਕ ਹੈ, ਠੀਕ ਹੈ, ਸਹੀ ਗੱਲ ਹੈ। ਕਿੰਨਾ ਕੁ ਚਿਰ ਹੋ ਗਿਆ ਆਪਾਂ ਨੂੰ ਕੰਮ ਕਰਦੇ ਨੂੰ ਘੋੜੀਆਂ?
ਕੰਮ ਆਪਾਂ ਨੂੰ ਪਹਿਲਾਂ ਮੇਰਾ ਦਾਦਾ ਰੱਖਦਾ ਹੁੰਦਾ ਸੀਗਾ, ਉਸ ਤੋਂ ਬਾਅਦ ਫਿਰ ਤਿੰਨ ਚਾਰ ਸਾਲ ਅਸੀਂ ਰੱਖੀਆਂ ਨਹੀਂ ਹੈਗੀਆਂ। ਪਹਿਲਾਂ ਲਿਆਂਦੀ ਸੀ ਘੋੜੀ, ਉਹ ਮਰ ਗਈ ਸੀਗੀ, ਤੇ ਉਸ ਤੋਂ ਬਾਅਦ ਇਹਨੂੰ ਹੁਣ ਸਾਲ ਹੋ ਗਿਆ, ਡੇਢ ਸਾਲ ਲਿਆਂਦੀ ਨੂੰ, ਤੇ ਹੁਣ ਸ਼ੁਰੂ ਕੀਤਾ ਕੰਮ, ਹੁਣ ਵਧਾਉਣੀਆਂ ਨੇ ਘੋੜੀਆਂ।
ਹੂੰ ਠੀਕ ਹੈ। ਹੂੰ ਠੀਕ ਹੈ। ਦੰਦਾਂ ਦੁੰਦਾਂ ਦੀ ਕਿਵੇਂ?
ਦੰਦ ਵੀ ਇਹਦੇ ਅੰਦਰ ਪੂਰੇ ਮੈਂ ਕਿਹਾ ਉੱਪਰ ਆ।
ਮਾੜੇ ਜਿਹੇ ਦੰਦ ਦਿਖਾ ਕੇ। ਦੰਦਾਂ ਦੁੰਦਾਂ ਦੀ ਤਾਂ ਪੂਰੀ ਹੈ ਨਾ?
ਹੂੰ।
ਸਹੀ ਹੈ।
ਨਹੀਂ, ਘੋੜੀ ਦੇ ਮੈਂ ਵਿੱਚ ਦੰਦਾਂ ਤੋਂ ਹੀ ਪਤਾ ਲੱਗਿਆ ਨਾ।
ਦੰਦਾਂ ਤੋਂ ਪਤਾ ਲੱਗ ਜਾਂਦਾ ਘੋੜੀ ਨੂੰ ਵੀ ਬੁੱਢੀ ਆ ਜਾਂ ਕਿਵੇਂ ਆ।
ਹਾਂ, ਹੂੰ,
ਨਵਾਂ ਹਾਣ ਹੈ ਇਹਦਾ, ਛੇ ਸਾਲ ਦੀ ਉਮਰ ਆ ਗਈ ਸਾਰੀ। ਛੇਵਾਂ ਲੱਗਿਆ ਇਹਨੂੰ ਹਜੇ, ਛੇਵਾਂ ਲੱਗਿਆ ਸੀ, ਉਹ ਸੂਈ ਆ ਤਿੰਨ ਮਹੀਨੇ ਹੋ ਗਏ, ਛੇਵਾਂ ਲੱਗ ਕੇ ਤਿੰਨ ਮਹੀਨੇ ਹੋ ਗਏ।
ਮੈਂ ਸੇਮਾ ਹੋਣ ਲੱਗਿਆ, ਤਿੰਨ ਮਹੀਨੇ ਸੂਈ ਨੂੰ ਹੋ ਗਈ।
ਹੂੰ
ਠੀਕ ਆ, ਠੀਕ ਆ। ਹਾਈਟ ਤਰੇਹਠ ਤੋਂ ਪਲੱਸ ਜਾਣੀ ਹੈਗੀ ਹਨਾ।
ਹੂੰ ਹੂੰ ਕੰਨਾਂ ਕਰਦੇ ਦੀ ਕੁੰਡੀ ਵਾਲੀ।
ਕੰਨਾਂ ਕੁੰਨਾਂ ਦੀ ਬਹੁਤ ਟੌਪ ਦੀ ਹੈ। ਹੂੰ, ਲੈ ਮਿੱਤਰੋ, ਘੋੜੀ ਆ ਪੂਰੀ ਠੰਡੀ ਸੀਲ, ਜਿਵੇਂ ਕਹਿੰਦੇ ਹੁੰਦੇ ਨੇ। ਸਕੂਟਰ ਮੋਟਰਸਾਈਕਲ ਤੇ ਬੰਦਾ ਬੁੜਕ ਸਕਦਾ, ਘੋੜੀ ਤੇ ਬੰਦਾ ਨਹੀਂ ਬੁੜਕਦਾ। ਬਾਈ ਅਮਨਦੀਪ ਕਹਿੰਦਾ ਐ ਨਾ ਜਾਂਦੀ ਆ ਜਿਵੇਂ ਖਾਲ 'ਚ ਪਾਣੀ ਜਾਂਦਾ ਹੁੰਦਾ।
ਹੂੰ
ਰੇਵੀਆ ਪੂਰਾ ਫੁੱਲ ਕੱਢਦੀ ਆ। ਬਾਕੀ ਘੋੜੀ ਆ ਜਿਹੜੀ, ਘੋੜੀ ਜਿਹੜੀ ਰੇਵੀਆ ਕੱਢਦੀ ਹੋਵੇ ਨਾ, ਅਸਲ ਘੋੜੀ ਉਹੀ ਹੈ ਕਿ ਨਹੀਂ ਅਮਨਦੀਪ? ਸਹੀ ਗੱਲ ਹੈ ਕਿ ਨਹੀਂ?
ਹੂੰ ਖੱਚਰਾ ਹਰੇ ਗਿੱਲੀ ਫਿਰਦਾ।
ਹਾਂ, ਖੱਚਰਾ ਖੁਚਰਾ ਦਾ ਗੱਲ ਬਥੇਰਾ ਬੰਨੀ ਖੜਾ ਮੈਂ ਸਾਂਝਾ ਘੋੜੀ ਦਾ।
ਹੂੰ
ਬਾਕੀ ਤੁਸੀਂ ਹਾਈਟ ਹੂਟ ਦੇਖੋ ਘੋੜੀ ਦੀ, ਖੜਨੀ ਦੇਖੋ ਕਿੰਨੀ ਟੌਪ ਦੀ ਹੈ। ਐ ਖੜਦੀ ਹੈ ਗੜਾ ਚੱਕ ਕੇ ਤਾਂ, ਬਹੁਤ ਚੰਗੀ ਕੁਆਲਿਟੀ ਦੀ ਘੋੜੀ ਹੈ।
ਹੈਲਦੀ ਨਹੀਂ ਜਿੱਥੇ ਜਿੱਥੇ ਖੜਾ ਸੀ, ਹੈਲਦੀ ਨਹੀਂ ਬਾਈ ਘੋੜੀ।
ਹੂੰ,
ਰਾਜੂ ਓਏ
ਮਾੜੀ ਜੀ ਇੱਧਰ ਬਾਹਰ ਕੱਢ ਕੇ ਦਿਖਾ ਘੋੜੀ ਨੂੰ, ਕਮੈਂਟ ਕਰਕੇ ਦੱਸਿਓ। ਠੀਕ ਆ, ਬੰਦ ਕਰਤੀ। ਚੱਲ ਵੀ ਘੋੜੀ ਤੁਹਾਨੂੰ ਕਿਵੇਂ ਲੱਗੀ ਕਮੈਂਟ ਕਰਕੇ ਦੱਸਿਓ। ਠੀਕ ਹੈ ਜੀ, ਤੁਹਾਡੇ ਦੱਸਣ ਨਾਲ ਹੀ ਹੈ।
ਬਾਬੂ ਪੀਲਾ ਪੂਰੀ ਘੋੜੀ ਦਾ
ਘੋੜੀ ਪੂਰੀ ਸੀਲ ਹੈ।
ਮਾਲਕ ਨੂੰ ਮੰਨਦੀ ਆ ਪੂਰਾ ਫੁੱਲ ਇਹ।
ਠੀਕ ਆ, ਨਹੀਂ ਸਹੀ ਗੱਲ ਆ, ਫਿਰ ਮੰਨਣਾ ਵੀ ਚਾਹੀਦਾ ਨਾ।
ਹੂੰ ਸੇਵਾ ਕਰਦੇ ਆ ਬਈ।
ਇਹ ਸ਼ੌਂਕ ਜਿਹੜਾ ਤੈਨੂੰ ਘੋੜੀ ਦਾ ਪਿਆ, ਕਿੱਥੋਂ ਪਿਆ ਸ਼ੌਂਕ? ਇੱਕ ਦਾਦੇ ਨੂੰ ਦੇਖ ਕੇ ਸ਼ੌਂਕ ਪੈ ਗਿਆ?
ਸ਼ੌਂਕ ਮੇਰੇ ਬਾਪੂ ਰੱਖਦਾ ਹੁੰਦਾ ਸੀਗਾ, ਮੈਂ ਨਿੱਕਾ ਹੁੰਦਾ ਸੀ ਉਦੋਂ, ਉਹਨੂੰ ਦੇਖ ਕੇ ਪੈ ਗਿਆ ਬਈ।
ਠੀਕ ਆ, ਠੀਕ ਆ, ਠੀਕ ਆ। ਮੈਂ ਤਾਂ ਆਖਿਆ ਵੀ ਉਹ ਵੱਡੀ ਪੀੜ੍ਹੀ ਦਾ ਕਰ ਚੁੱਕੀ, ਹੁਣ ਵੀ ਆਪਾਂ ਆਪਣੀ ਪੀੜ੍ਹੀ ਦੀ ਵੀ ਕਰਕੇ ਦੇਖੀਏ।
ਹਾਂ ਵੀ ਆਪਾਂ ਵੀ ਦੇਖੀਏ ਕਰਕੇ ਇਹਦਾ ਕੰਮ।
ਨਹੀਂ ਸਹੀ ਗੱਲ ਹੈ, ਦਾਦਿਆਂ ਦੀ ਪੜਦਾਦਿਆਂ ਜਿਹੜਾ ਬੰਦਾ ਸਾਂਭ ਕੇ ਰੱਖਦਾ ਨਾ ਪੀੜ੍ਹੀ ਨੂੰ।
ਹੂੰ ਪੰਜਵੀਂ ਪੀੜ੍ਹੀ ਚ ਆ ਗਈ ਇਹ ਘੋੜੀ।
ਠੀਕ ਹੈ ਜੀ, ਇੱਧਰ ਆ ਜਾਓ ਮਾੜਾ ਤੁਸੀਂ,
ਆ ਜਾ ਤੂੰ ਆਪ,
ਆ ਇੱਧਰ ਆ ਜਾਓ ਮਾੜਾ ਜਿਹਾ।
ਇਹਨੂੰ ਵੀ ਕਰਨ ਲੱਗੇ।
ਹਾਂ, ਇਹਨੂੰ ਵੀ ਲਵੇ ਕਰ ਲਾ,
ਆ ਜਾ ਪੁੱਤ, ਤੂੰ ਖੋਲ ਹੀ ਦਿੰਦਾ ਨਾ।
ਪੰਜਵੀਂ ਪੀੜ੍ਹੀ 'ਚ ਇਹ ਆ ਗਿਆ।
ਉਰੇ ਆ ਜਾਓ ਇੱਥੇ। ਕਿਵੇਂ ਹੁਣ ਬੋਲੋ ਕਿ ਇਹ ਕਿੰਨੇ ਚਿਰ ਦਾ ਸ਼ੌਂਕ ਪਿਆ ਤੁਹਾਨੂੰ, ਕਿ ਦਾਦੇ ਵੇਲੇ ਦੇ ਸ਼ੌਂਕ?
ਦਾਦੇ ਪੜਦਾਦੇ ਦਾ ਘੋੜਿਆਂ ਤੋਂ ਪਹਿਲਾਂ ਹੀ ਵੀ ਹੁੰਦੇ, ਦਾਦਾ ਸਾਡਾ, ਪੜਦਾਦਾ ਸਾਡਾ ਫੇਰਦਾ ਹੁੰਦਾ
ਹੂੰ ਹੂੰ,
ਘੋੜੀਆਂ ਤੇ, ਸਾਡਾ ਬਾਪੂ ਨੂੰ ਸ਼ੌਂਕ ਜੋਰਾ ਸਿੰਘ ਘੋੜਿਆਂ ਵਾਲੇ ਦਾ।
ਠੀਕ ਹੈ ਜੀ। ਹੂੰ
ਤੇ ਉਦੋਂ ਬਾਅਦ ਮੈਨੂੰ ਪੈ ਗਿਆ ਬੂਟਾ ਸਿੰਘ ਨੂੰ, ਉਦੋਂ ਇਹ ਫਿਰ ਅਮਨਦੀਪ ਨੂੰ ਪੈ ਗਿਆ।
ਹੂੰ, ਠੀਕ ਹੈ। ਹੂੰ,
ਯਾਨੀ ਪੁਰਾਣੇ ਆ।
ਸਹੀ ਗੱਲ ਆ, ਫਿਰ ਜਦੋਂ ਤੁਹਾਡਾ ਸਾਂਭ ਕੇ ਰੱਖਿਆ ਹੋਣਾ।
ਹਾਂ, ਘਰੇ ਸਵਾ ਕੇ ਵੇਚ ਵੇਚਦੇ ਆ ਜੀ, ਇੱਕ ਜੀ ਕਰਦਾ ਵੇਚਦੇ, ਨਹੀਂ ਰੱਖ ਲੈਣੇ। ਹਜ਼ੂਰ ਸਾਹਿਬ ਵੀ ਚੜ੍ਹਿਆ ਸੀ ਘੋੜੇ ਤੋਂ।
ਠੀਕ ਹੈ। ਤੇ ਨੋਕਰਾ ਚੜ੍ਹ ਕੇ ਕਿ ਦੂਜਾ?
ਤੇਲੀਆ ਕਮਾਇਆ ਦਾ।
ਅੱਛਾ, ਠੀਕ ਹੈ, ਠੀਕ ਹੈ।
ਆ ਤੇਲੀਆ ਕਮਾਇਆ ਦਾ।
ਇਹ ਪਹਿਲਾਂ ਤੁਹਾਡੇ ਕੋਲ ਹੁੰਦੀ ਕਿ ਆਪਾਂ ਇਹ ਕਿਸੇ ਤੋਂ ਲੈਤੀ ਆ?
ਇਹ ਹੁਣ ਲੈਤੀ ਆ, ਹੋ ਗਿਆ ਆਪਾਂ ਨੂੰ ਸਾਲ ਤੋਂ ਉੱਪਰ।
ਸਾਲ ਤੋਂ ਉੱਪਰ ਹੋ ਗਿਆ ਲੈਤੀ ਨੂੰ।
ਹਾਂ, ਉਹਦੀ ਲਵਾਤੀ ਜੀ ਆ ਬਸੇਰੀ ਆ ਇਹਦੀ।
ਇੱਕ ਸਾਲ ਤਿੰਨ ਮਹੀਨੇ ਹੋ ਗਏ, ਛੇਵਾਂ ਸਾਲ ਲੱਗ ਗਿਆ ਤਿੰਨ ਮਹੀਨੇ ਉੱਪਰ।
ਠੀਕ ਹੈ।
ਤੇ ਇੱਕ ਸੂਆ ਇਹਦਾ ਮਗਰ ਦਿੱਤਾ ਹੋਇਆ ਜੀ, ਦੂਜੇ ਸੂਆ, ਤੀਜੇ ਸੂਏ ਉਹਨੂੰ ਭਰਾਈ ਹੋਈ
ਪਹਿਲੇ ਸੂਏ ਵੀ ਇਹੀ ਵਿਸ਼ੇਰੀ ਸੀ
ਅੱਛਾ, ਦੋ ਸੂਏ ਆਪਣੇ ਕੋਲ ਸੂਪੀ ਸੀ।
ਆ ਚੈੱਕ। ਇੱਕ ਇੱਕ ਸੂਆ ਦੂਜੇ ਸੂਣਾ ਆਪਣੇ ਕੋਲ, ਇੱਕ ਮਗਰ ਇੱਕ ਮਗਰ ਦੇ ਇੱਕ ਮਗਰ ਦੇ ਕੇ ਆਈ।
ਵੀ ਮਤ ਮਤਲਬ ਇਹਦਾ ਰਿਜ਼ਲਟ ਬਾਈ ਘੋੜੇ ਤੇ ਹੀ ਜਾਂਦਾ ਗਾ। ਜੇ ਤੇ ਆਪਾਂ ਨੁਕਰੇ ਲਵਾਈ ਨਹੀਂ ਹੈਗੀ ਵੀ ਕਾਲੇ ਤੋਂ ਪਹਿਲਾਂ ਲਵਾਈ ਸੀ, ਉਹ ਵੀ ਵਿਸ਼ੇਰੀ ਕਾਲੀ ਸੀਗੀ।
ਹੂੰ
ਆਪਦੇ ਤੇ ਨਹੀਂ ਲੈ ਕੇ ਜਾਂਦੀ ਇਹ, ਘੋੜੇ ਤੇ ਲੈ ਕੇ ਜਾਂਦੀ ਆ।
ਤੇਲੀਆ ਕਮੈਤ ਤੋਂ ਲਵਾਉਣਾ, ਇਹ ਰੰਗ ਐਸਾ ਹੁੰਦਾਗਾ ਤਾਂ ਤਾਂ ਤੇਲੀਆ ਕਮੈਤ ਤੋਂ।
ਹੂੰ ਹੂੰ,
ਜੇ ਡੱਬੇ ਤੋਂ ਹੀ ਲਾਉਣਾ ਤਾਂ ਡੱਬਾ ਵੀ ਦੋ, ਜੇ ਨੁਕਰੇ ਤੋਂ ਲਾਉਣੀ ਆ ਤਾਂ ਇਹਦੇ ਧਾਂਤਾਂ ਨੇ ਆਹ ਸਾਰੀਆਂ ਆਹ, ਤੇ ਇਹ ਨੁਕਰਾ ਵੀ ਦੋ।
ਠੀਕ ਹੈ, ਠੀਕ ਹੈ।
ਇਦੋਂ ਪਹਿਲਾਂ ਘੋੜੀਆਂ ਸਾਡੇ ਕੋਲ ਹੁੰਦੀਆਂ ਸੀ, ਇਹਦੇ ਨਾਲ ਦੀਆਂ ਹੁੰਦੀਆਂ ਸੀ।
ਠੀਕ ਹੈ, ਠੀਕ ਹੈ।
ਤੇਲੀਆ ਕਮੈਦ ਵੀ, ਕਾਲੀ ਘੋੜੀ ਵੀ, ਤੇ ਵੇਚਦੇ ਰਿਹਾ।
ਹੂੰ।
ਇਹ ਜਦੋਂ ਸਾਡੇ ਗੁਜ਼ਰ ਗਏ ਸੀ ਦੋ ਘੋੜੀਆਂ, ਉਦੋਂ ਬਾਅਦ ਫਿਰ ਮੈਂ ਇਹ ਸ਼ੌਕ ਉੱਠਿਆ, ਫੇਰ ਲਿਆਂਦੀ ਹੈ।
ਅੱਛਾ, ਪਹਿਲਾਂ ਘੋੜੀਆਂ ਜਾਣੀ ਗੁਜ਼ਰ ਗਈਆਂ ਸੀ।
ਦੋ ਗੁਜ਼ਰ ਗਈਆਂ ਸੀ ਪਹਿਲਾਂ
ਠੀਕ ਹੈ, ਠੀਕ ਹੈ। ਕਿਸੇ ਕਾਰਨ ਘੂੰ ਖਾ ਪੀ ਲਈ ਤਾਂ ਦਰਦ ਨਾਲ ਹੀ?
ਦਰਦ ਨਾਲ ਹੀ। ਹਾਂ, ਬਛੂਣ ਵਾਲੀ ਸੀ ਬਛੇਰੀ ਵੀ ਛੋਟੀ ਜਿਹੀ, ਦੂਏ ਦਿਨ ਬਛੇਰੀ ਗੁਜ਼ਰ ਗਈ, ਉਹ ਕਾਲੀ ਘੋੜੀ ਸੀ।
ਠੀਕ ਹੈ, ਠੀਕ ਹੈ।
ਤੇ ਇਹ ਹੁਣ ਦੂਜੇ ਸੂਏ ਭਰਾਈ ਆ, ਤੀਜਾ ਇੱਕ ਬੱਚਾ ਮੰਗ ਦੇ ਗਿਆ ਜੀ ਇਹ।
ਠੀਕ ਹੈ। ਪਹਿਲਾਂ ਉੱਥੇ ਦਿੱਤਾ, ਉੱਥੇ ਕੀ ਬਸ਼ੇਰੀ ਤੇ ਕਿ ਬਸ਼ੇਰੀ?
ਹਾਂ, ਉਹ ਬਛੇਰੀ ਦੱਸਦੇ ਨੇ,
ਬਸੇਰੀ ਦਿੱਤੀ ਸੀ ਕਾਲੀ ਉੱਥੇ ਵੀ ਇਹਦੇ ਨਾਲ
ਅੱਛਾ,
ਅਸੀਂ ਤਾਂ ਨਹੀਂ ਦੇਖੀ।
ਦੀ।
ਉੱਥੇ ਵੀ ਕਾਲੀ ਸੀ।
ਕਾਲੀ ਬਛੇਰੀ ਦੀ ਫੋਟੋ ਪਾਈ ਉਹਨਾਂ ਨੇ,
ਹਾਂ ਜਮਾ
ਹੂੰ।
ਆਪਣਾ ਬਾਬਾ ਕਾਲੇ ਇੱਥੇ ਆਮਲੇ ਵਾਲ ਭੱਦਰ ਵੱਢ, ਉਹ ਤੋਂ ਲਿਆਂਦੀ ਸੀ ਇਹ।
ਠੀਕ ਹੈ, ਠੀਕ ਹੈ, ਠੀਕ ਹੈ।
ਹੂੰ।
ਇਹ ਮੰਨ ਕੇ ਚੱਲੋ ਵੀ ਕਿਹੜੇ ਪਿੰਡੋਂ ਕਿਹੜੇ ਪਿੰਡੋਂ ਲੈਤੀ ਆਪਾਂ ਕੁੜੀ ਇਹ?
ਆਮਲੇ ਵਾਲੋਂ ਬਾਬਾ ਗੁਰਦੁਆਰੇ
ਅੱਛਾ, ਉਹ ਤੋਂ
ਸ਼ਹੀਦਾਂ ਵਾਲਾ ਗੁਰਦੁਆਰਾ।
ਉਹ ਤੋਂ ਲੈਤੀ ਸੀ।
ਲੈਤੀ ਸੀ।
ਦਵਾਈ ਸੀ ਇਹ ਸਰਪੰਚ ਰਸੂਲਪੁਰ ਵਾਲੇ ਨੇ, ਉਹ ਮੰਡੀਆਂ ਤੇ ਵਧੀਆ ਉਹ ਮੁੰਡਾ, ਉਹਦਾ ਕਰ ਤੁਹਾਨੂੰ ਦੇਵੋਗੇ ਤੁਸੀਂ ਉਹ ਇੰਟਰਵਿਊ।
ਠੀਕ ਹੈ। ਹੂੰ ਹੂੰ ਹੂੰ। ਲਾਓ ਆਪ ਮੇਲੇ ਤੇ ਜਾਂਦੇ ਹੁੰਦੇ ਆਪਾਂ?
ਹਾਂ, ਮੇਲੇ ਤੇ ਜਾਂਦੇ ਹਾਂ, ਮੇਲਾ ਮੋ ਮੋਕਸਰ ਵੀ ਜਾਂਦੇ ਹਾਂ, ਜਗਰਾਵੀਂ ਵੀ ਤੇ ਆਹ ਮੌੜੀ ਵੀ।
ਠੀਕ ਹੈ। ਸਹੀ ਗੱਲ ਆ, ਜਿਹੜਾ ਬੰਦਾ ਦਾਦੇ ਪੜਦਾਦੇ ਦੀ ਸਾਂਭ ਕੇ ਰੱਖਦਾ ਹੈ। ਹੂੰ। ਠੀਕ ਹੈ,
ਊਂ ਸ਼ੌਂਕ ਬਾਈ ਵਗ ਜਾਂਦੇ ਹਾਂ, ਰਾਜਸਥਾਨ 'ਚ ਵੀ ਵਗ ਜਾਂਦੇ ਹਾਂ।
ਠੀਕ ਹੈ, ਠੀਕ ਹੈ।
ਯਾਨੀ ਲੈਤੀ ਇਹ ਪਹਿਲੀ ਦਫਾ ਗਈ, ਨਹੀਂ ਘਰ ਦੀ ਸੀ ਪਹਿਲਾਂ ਤਾਂ।
ਪਹਿਲਾਂ ਕੱਚ ਆਪਣੀ ਆਪਣਾ ਘਰੇਲੂ ਹੀ ਉਹ ਨਸਲ ਸੀ
ਹੂੰ ਪਹਿਲਾਂ
ਹਾਂ,
ਪਹਿਲਾਂ ਰੱਖੀ ਹੋਈ।
ਹਾਂ ਜਿਵੇਂ ਆਹ ਸੂਪੇ ਪਾਲਕ ਪਾਲਕ ਹੋਏ, ਪਹਿਲੀ ਵਾਰ ਲੈਤੀ ਹੈ ਘੋੜੀ
ਨਾਸਲ ਨਾਸਲ ਇਹੀ ਸੀ, ਮਸਾਂ ਭਾਲੀ ਆ ਤਾਂ
ਠੀਕ ਹੈ।
ਆਪਾਂ ਵੀ ਕੰਮ ਛੱਡ ਕੇ ਜੋ ਸ਼ੁਰੂ ਕੀਤੇ ਇਹ ਤੋਂ ਕੀਤਾਗਾ।
ਅੱਛਾ, ਹਾਂ, ਮੈਂ ਪਹਿਲਾਂ ਦਾਦੇ ਨੇ ਤਾਂ ਕੰਮ ਛੱਡਣ ਤੋਂ ਬਾਅਦ ਤੁਸੀਂ
ਨਾਸਲ।
ਹਾਂ ਹਾਂ ਹਾਂ
ਚਲਾਇਆ।
ਹਾਂ ਹਾਂ, ਦਾਦਾ ਗੁਜ਼ਰ ਗਿਆ ਉਦੋਂ ਘੋੜੀਆਂ ਦੋ ਸੀ, ਇੱਕ ਅੱਡੋ ਅੱਡੀ ਹੋ ਗਈ ਸੀ ਭਾਈ, ਇੱਕ ਉਹਨੂੰ ਆ ਗਈ, ਇੱਕ ਮੈਨੂੰ ਆ ਗਈ।
ਠੀਕ ਹੈ। ਹੂੰ। ਠੀਕ ਹੈ, ਠੀਕ ਹੈ,
ਮੇਰੇ ਵਾਲੀ ਗੁਜ਼ਰ ਗਈ ਸੀ, ਉਹਨੇ ਵੇਚਤੀ ਸੀ।
ਠੀਕ ਹੈ। ਇਹ ਅਮਨ ਦੇ ਬਾਈ ਤਾਂ ਫਿਰ ਹਾਂ, ਮਾਰਦਾ ਹੁੰਦਾ ਖਰ ਖਰ ਪੂਰਾ ਕਰਦਾ ਹੁੰਦਾ।
ਹਾਂ ਹਾਂ, ਪ੍ਰਭੂ
ਇਹ ਤੇ ਹਾਂ ਹਾਂ ਬਈ ਪੂਰਾ ਆਹ ਲੂਈ ਆ ਗਈ ਹੁਣ,
ਅੱਛਾ, ਬਸੇਰੀ ਸੀਲ ਆ ਜਾ। ਹਾਂ।
ਹੱਥ ਹੱਥ ਨਾਲ ਹੀ ਉਹ ਹੋਣੀ ਆ।
ਲੂਈ ਆ ਹੁਣ ਲਹੀ ਜਾਂਦੀ ਇਹਦੀ ਲੂਈ। ਆਹ ਦੇ ਆ ਬਲੈਕ ਆਪਣਾ ਆਹ ਮੂੰਹ ਤੋਂ ਰੰਗ ਆਈ ਜਾਂਦਾ ਬਲੇਜ ਦੇ ਕੋਲ, ਇੱਥੋਂ ਵਾਲੀ ਲੂਈ ਸਾਰੀ
ਹੂੰ। ਹਾਂ, ਨਾ ਲੂੰ ਤਾਂ ਸਾਰੀ ਲੈ ਜੂਗੀ ਹਨਾ।
ਲੈ ਜੂ ਲੈ ਜੂ,
ਲੈ ਜਾਊਗਾ ਲੱਤਾਂ ਤੋਂ ਉਹਦਾ ਕਾਲੀ ਹੋ ਜੂਗਾ ਜਮਾ ਘੋੜੇ ਤੇ ਜਮਾ ਡਿੱਟ ਕਾਪੀ ਘੋੜੇ
ਹੂੰ, ਘੋੜੇ ਤੇ। ਅੱਛਾ, ਘੋੜਾ ਤੇ ਜਮਾ ਕਾਲਾ।
ਜਮਾ ਕਾਲਾ ਘੋੜਾ।
ਤੈਨੂੰ ਫੋਟੋ ਦਿਖਾ ਦੂੰ ਬਾਈ, ਤੂੰ ਕਹੇਂਗਾ ਵੀ ਡਿੱਟੋ ਕਾਪੀ ਆ।
ਠੀਕ ਹੈ, ਠੀਕ ਹੈ। ਨਹੀਂ, ਮੈਂ ਕਿਹਾ ਵਿੱਚ ਪਹਿਲਾਂ ਆਪਾਂ ਉਹ ਵੀ ਜਾਂਦੇ ਰਹੇ ਨੇ ਘੋੜੀਆਂ ਵਾਲੇ ਕੋਲੇ, ਬਸ਼ੇਰੀ ਤਾਂ ਸਿੱਧੀ ਲਵੇ ਲੱਗਣ ਨਹੀਂ ਦਿੰਦੀ, ਜਿਵੇਂ
ਹਾਂ ਨਾ
ਨਹੀਂ, ਹੱਥ ਫੇਰੇ ਦੀ ਆ, ਹੱਥ ਫੇਰ।
ਸੀਲ ਹੈ ਇਹ ਤਾਂ ਹੱਥ ਨਹੀਂ ਲਵੇ ਲਵਾਉਂਦੀ।
ਹੱਥ ਫੇਰੀ ਦਾ ਗਾ ਇਹ ਤਾਂ ਜਦੋਂ ਮੈਂ ਘਰੇ ਵੜਦਾ ਕਿਤੇ ਲਵੇ ਆਉਣਾ ਪਹਿਲਾਂ, ਫੇਰ ਅੰਦਰ ਵੜਨਾ।
ਹੂੰ, ਇਹਦਾ ਦਿਖਾ ਇਹਦਾ ਜਦੋਂ ਉਹ ਕਰੀ ਜਾ ਜਾਂ ਉਹ
ਸਹੀ ਗੱਲ ਆ, ਜਿਹੜਾ ਬੰਦਾ ਘੋੜੀ ਸਾਂਭਦਾ ਹੈ,
ਬਾਹਰੋਂ ਆਵਾਂ ਜਦੋਂ ਮੈਂ,
ਸ਼ਾਮ ਦਾ।
ਉਹਨੂੰ ਘੋੜੀ ਅਹ, ਥੱਲੋਂ ਚੱਕ ਕੇ ਅਸਮਾਨ ਤੇ ਲਾ ਜਾਂਦੀ ਹੈ,
ਹਾਂ ਲੈ, ਹਾਂ ਹਾਂ,
ਤੂੰ ਐ ਦੇਖ ਲੈ, ਜਦੋਂ ਮੈਂ
ਤਾਂ ਚੱਕ ਲੈਂਦੇ ਉਹਨੂੰ ਬੰਦੇ ਨੂੰ, ਜੱਗੀ ਨਹੀਂ ਮਰਨ ਨਹੀਂ ਦਿੰਦੀ ਘੋੜੀ ਬੰਦੇ
ਨਾ ਨਾ,
ਜਦੋਂ ਮੈਂ ਆਉਣਾ ਬਾਈ ਇਹਦੇ ਕੋਲ ਆਉਣਾ, ਇਹ ਮੈਨੂੰ ਗਾਲਾਂ ਕੱਢਦਾ ਨੇ ਵੀ ਤੂੰ ਉਹਦੇ ਲਈ ਕਿਉਂ ਰਹਿਣਾ ਸਾਰਾ ਦਿਨ ਇੱਧਰ।
ਨੂੰ।
ਮੈਂ ਇਹ ਇਹਨੂੰ ਬਾਹਰੋਂ ਆਉਣਾਗਾ, ਇਹਦੇ ਤੇ ਹੱਥ ਫੇਰਨੇ, ਇਹਨੂੰ ਦਾਣੇ ਪਾਉਣੇ, ਪਾਣੀ ਪਿਆਉਣਾ, ਪਾਣੀ ਇਹਨੂੰ ਮੈਂ ਆਪ ਪਿਆਉਣਾ ਜਾਂ ਬੱਠਲ 'ਚ ਪਾ ਕੇ ਹੱਥ ਨਾਲ ਗਜਾਈ ਹੋਈ ਆ ਇਹ।
ਹੂੰ ਹੂੰ
ਮੰਨ ਲਾ ਤੂੰ ਬਾਲਟੀ ਧਰਤੀ ਆਈ ਨਹੀਂ ਪਾਣੀ ਪੀਂਦੀ, ਬਾਲਟੀ ਇਹ ਚੱਕ ਕੇ ਹੱਥ 'ਚ ਫੇਰ ਪੀਊ।
ਹੂੰ। ਅੱਛਾ,
ਹੁਣ ਦੇਖ ਲੈ ਚਾਹੇ ਨਾ ਹੱਥ 'ਚ ਪੀਂਦੀ ਆ ਪਾਣੀ ਇਹ।
ਪਾਣੀ ਵੀ ਨਹੀਂ ਪੀਂਦੀ। ਵਾਹ, ਕਮਾਲ ਆ ਯਾਰ।
ਹੁਣ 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 ਰਿਜ਼ਲਟ ਫੜ ਕੇ ਰੱਖ, ਰਿਜ਼ਲਟ ਦਿਖਾ ਦੇਣੇ ਮੈਨੂੰ।
ਧਾਗਾ ਪਾਣੀ ਲੈ, ਪਾਗਾ ਪਾਣੀ ਲੈ ਵੀ ਤੁਹਾਨੂੰ ਪਾਣੀ ਵੀ ਦਿਖਾਉਂਦਾ।
ਬਾਲਟੀ ਪਾਣੀ
ਅਮਨਦੀਪ ਨੇ ਇੰਨੀ ਇੰਨੀ ਕੁ ਘੋੜੀ ਸਾਂਭੀ ਹੋਈ ਹੈ, ਕਹਿੰਦਾ ਵੀ ਤੇ ਥੱਲੇ ਬਾਲਟੀ ਧਰਤੀ ਘੋੜੀ ਆ, ਬਸ਼ੇਰੀ ਮੂੰਹ ਨਹੀਂ ਲਾਉਣੀ,
ਬਾਲਟੀ ਨਹੀਂ ਉਹ ਦੇ ਦੂਜੀ ਲੀਲੀ ਚਿੱਟੀ ਚਿੱਟੀ ਚਿੱਟੀ
ਥੱਲੇ,
ਜਦੋਂ ਹੱਥ ਨਾਲ ਪਿਆਵਾਂਗੇ, ਪਾਣੀ ਪਿਆਵਾਂਗੇ, ਫਿਰ ਪਾਣੀ ਪਿਆਵਾਂਗੇ।
ਥੱਲੇ ਦਾ ਆਇਆ ਬਾਲਟੀ ਥੱਲੇ ਪਾਣੀ ਇਹਨੂੰ ਪਿਆਉਣਾ ਹੀ ਨਹੀਂ ਚਾਹੀਦਾ। ਇਹਦਾ ਉੱਚਾ ਚਾਹੀਦਾ, ਨਕਾਰ ਹੁੰਦਾ ਇਹਨੂੰ ਜਦੋਂ ਥੱਲੇ ਥਾਲ 'ਚ ਨਹੀਂ ਪਾਣੀ ਪੀਣਾ, ਖਾਲ 'ਚ ਨਹੀਂ ਪਾਣੀ ਪਿਆਈਦਾ, ਖੇਲ ਉੱਚੀ 'ਚ ਪਿਆ ਦੇ, ਨਹੀਂ ਬਾਲਟੀ ਚੱਕ ਕੇ ਤਾਂ ਪਿਆ ਕਿ ਨਹੀਂ ਇਹਨੂੰ ਨਕਾਰ ਹੁੰਦਾ, ਮੈਂ ਨਾਜ਼ਲਾ ਹੋ ਜਾਂਦਾ, ਆਪਾਂ ਨਾਜ਼ਲਾ ਕਹਿ ਦਿੰਦੇ ਹਾਂ, ਉਹ ਚੀਜ਼ ਹੋ ਜਾਂਦੀ ਇਹਨੂੰ ਬੰਦੇ ਵਾਲਾ ਕੰਮ।
ਹਾਂ, ਸਹੀ ਗੱਲ। ਠੀਕ ਹੈ ਜੀ। ਹੂੰ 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 ਹਾਂ ਹਾਂ, ਉਹ ਬੰਦੇ ਵਾਲਾ ਕੰਮ ਹੀ ਹੋ ਗਿਆ। ਹਾਂ, ਨਾਜਲੇ ਵਾਂਗੂ ਹੋ ਜਾਂਦਾ, ਨੀਵੀਂ ਪਾਉਂਦੀ ਹੈ।
ਹਾਂ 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 ਹਾਂ।
ਇੱਧਰ ਆ ਪੁੱਤ, ਆ ਜਾਓ ਪੁੱਤ
ਤੇ ਯਾਨੀ ਉੱਚਾ ਘੋੜੀ ਹੋਵੇ, ਬੱਚਾ ਹੋਵੇ,
ਰਾਜੂ।
ਸ਼ੌਂਕ ਫਿਰ ਪੂਰਾ ਪਾਲਿਆ ਹੋਇਆ ਹੈ ਦਾਦੇ ਵਾਲਾ।
ਮੈਂ ਕਿਹਾ ਫੁੱਲ ਬਾਈ
ਚੰਗੀ ਗੱਲ ਆ ਜਿਹੜਾ ਬੰਦਾ ਸ਼ੌਂਕ ਪਾਲਦਾ।
ਲੈ ਖੜਦਾ ਖੜਦਾ ਲਿਆਉਣਾ ਇੱਧਰ ਨੂੰ ਮੈਂ ਕਰ ਪੁੱਤ।
ਆ ਜਾ, ਆ ਜਾ, ਪਾਣੀ ਪੀ ਲੈ ਬਸ।
ਲੈ ਪਾਣੀ ਪੀ ਰਾਜੂ, ਪਾਣੀ ਪੀ
ਲੈ ਜੀ, ਸਾਹਮਣੇ ਦੇਖ ਸਕਦੇ ਹੋ, ਘੋੜੀ ਨੇ ਥੱਲੇ ਮੂੰਹ ਨਹੀਂ ਲਾਇਆ, ਧਰਤੀ ਤੇ ਬਾਲਟੀ ਪਈ ਸੀ ਨਾ, ਥੱਲੇ ਨਹੀਂ ਪਾਣੀ ਪੀਤਾ, ਹੱਥ 'ਚ ਪਾਣੀ ਪੀਤਾ।
ਹੁਣ ਹੁਣ ਦੁੱਧ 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 ਚੁੰਗਣ ਲੱਗ ਗਈ ਉਹ, ਜਦੋਂ ਇੱਧਰ ਆਉ ਪੀਊਗੀ।
ਹੂੰ ਇਹ ਘੋੜੀ ਵੀ ਨਹੀਂ ਯਾਰ ਥੱਲੇ ਪੀਂਦੀ।
ਹੂੰ
ਕੋਈ ਵੀ ਕਿਸੇ ਨੂੰ ਥੱਲੇ ਪਾਣੀ ਪਿਆਵੇ, ਹਰੇਕ ਨੂੰ ਰੱਖਣਾ ਚਾਹੀਦਾ ਹੈ।
ਹਾਂ, ਨਹੀਂ ਸਹੀ ਗੱਲ ਹੈ ਤੁਹਾਡੀ ਇਹ।
ਹੂੰ
ਮੰਨ ਲੈ ਇਹਨੂੰ ਪਾਣੀ ਹੁਣ ਆਪਾਂ ਪ- ਨਹੀਂ ਵੀ ਪੀਣੇ ਨੇ ਤਾਂ ਵੀ ਆਪਾਂ ਗਰਮੀ 'ਚ ਵੱਧ ਪਿਆ ਦਿੰਦੇ ਆ।
ਹੂੰ ਹੂੰ ਹੂੰ
ਆਹ ਐ ਥੱਲੇ ਅੱਗੇ ਹੁਣ ਤਾਂ ਬਵਾਲ ਕੇ ਅੱਗੇ ਬੱਠਲ ਹੁੰਦਾ ਜਾ ਓਏ। ਆਪ ਐ ਨਹੀਂ ਪਰਨ ਖਿੱਚੀ ਲੈ ਪੁੱਤ ਪੀ, ਐ ਗਈ ਹੋਈ ਆ ਮੇਰੀ। ਹੁਣ ਇਹਨੂੰ ਚਾਹੇ ਭੁੱਖ ਨਹੀਂ ਪਾਣੀ ਤਾਂ ਵੀ ਪੀਊਗੀ ਪਾਣੀ।
ਨਹੀਂ ਸਹੀ ਗੱਲ ਆ ਯਾਰ ਜਾਂ ਹੂੰ
ਮੂੰਹ ਮਾਰੂ ਹੁਣ ਰੱਜੀ ਹੋਈ ਆ, ਪਹਿਲਾਂ ਪਿਆ ਹੈਗਾ, ਮੂੰਹ ਮਾਰਨੀ ਮਾਰਨੇ ਇਹਨੇ। ਐ ਬਾਅਦ ਚ ਕਰ ਦਿੰਦਾ ਤੂੰ ਕਿਹੜੇ ਗੱਡੀ ਉਹ ਪੀਂਦੀ ਨੀ।
ਹੂੰ
ਜਦੋਂ ਆ ਗਿਆ ਮਿਣਕੂਗੀ ਫੇਰ ਪਾਣੀ ਪੀ, ਆਹ ਹੁਣ ਭਾਲਦੀ ਆ ਫੇਰ।
ਹੂੰ। ਇਹ ਸਹੀ ਗੱਲ ਆ, ਸਮਾਈ ਦਾ ਮੁੱਲ ਤਾਂ ਹੈਗਾ ਹਨਾ।
ਇਹ ਉੱਚ ਉੱਚ
ਜਿਵੇਂ ਕਹਿੰਦੇ ਹੁੰਦੇ ਨੇ ਵੀ ਸ਼ੌਂਕ ਦਾ ਵੀ ਕੋਈ ਮੁੱਲ ਨਹੀਂ, ਸਮਾਈ ਦਾ ਵੀ ਕੋਈ
ਸਮਾਈ।
ਸਹੀ ਗੱਲ ਆ ਬਈ।
ਮੁੱਲ ਨਹੀਂ, ਠੀਕ ਹੈ ਨਾ?
ਹਾਂ ਹਾਂ ਹਾਂ।
ਸਹੀ ਗੱਲ ਆ ਨਾ ਆਉਂਦੀ ਤਾਂ।
ਆ ਜਿਹਨੇ ਰੱਖਣੀ ਆ ਜਾਂ ਭਾਈ ਸ਼ੌਂਕ ਹੋਵੇ ਇਹਨੂੰ ਪਾ ਪਾਲੋ ਫੇਰ ਇਹ
ਹਾਂ, ਹੁਣ ਕਈ ਬੰਦੇ ਨੇ ਘੋੜੀਆਂ ਰੱਖੀਆਂ ਨੇ, ਆਪਾਂ ਚੱਲ ਰਹੇ ਨੇ ਘੋੜੀ ਦੇਖਣ, ਵਿੱਚ ਤਾਂ ਅਗਲਾ ਥੱਲੋਂ ਲੇਦੀ ਨਹੀਂ ਖਿੱਚਦਾ ਘੋੜੀ ਨੂੰ, ਘੋੜੀ
ਹਾਂ ਹਾਂ, ਜੇ ਲੱਦੀ ਪਈ।
ਲੱਦ ਜੇ ਮੈਂ ਬਈ ਉਹ ਪਈ ਆ ਰੇੜੀ, ਮੈਂ ਖੁਦ ਆਪ ਸਿੱਟਦਾ ਦੋ ਟਾਈਮ ਹੱਥ ਨੇ ਤੜਕੇ, ਇਹ ਥੱਲੇ ਜਮੀ ਨਹੀਂ ਗਏ ਦਿਸੂਗੀ ਤੈਨੂੰ ਵੀ ਲੱਦ ਲਿਬੜੀ ਪਈ ਆ ਘੋੜੀ ਜਾਂ ਬਾਹ ਵਿੱਚ ਲੋਕਾਂ ਦੇ ਹੁੰਦੀਆਂ ਨੇ ਲੱਦ ਪਈ ਰਹਿੰਦੀ ਹੈਗੀ, ਉੱਤੀ ਫਿਰੀ ਜਾਂ ਨਹੁੰ ਕਰ ਜਾਂਦੇ ਘੋੜੀਆਂ ਦੇ, ਉਹ ਕੰਮ ਨਹੀਂ
ਉੱਤੇ ਖਿੱਚੋ ਤੁਸੀਂ। ਹੂੰ ਹੂੰ
ਬਾਕੀ ਬਾਕੀ ਪਸ਼ੂ ਇਹ ਲੱਗ ਜਾਂਦਾ, ਹੁਣ ਇੱਥੇ ਬੰਨੀ ਆ, ਇਹਨੇ ਇੱਧਰ ਲੱਦਣੀ ਕਰਨੀ, ਇੰਨੇ ਥਾਂ ਦੀ ਕਰੀ ਜਾਂਦੀ, ਇੱਥੇ ਕਰੀ ਜਾਂਦੀ।
ਹੈਗਾ। ਇਹਨੇ ਇੱਥੇ ਲੱਦ ਕਰਨੀ ਹੈਗੀ ਮਗਰ ਆਹ ਜੇ ਖੁੱਲੀ ਹੋਊਗੀ ਇਹ ਇਹ ਇੱਥੇ ਕਰਕੇ ਜਾਊ ਲੱਦ ਪਰਾਂ ਨੂੰ ਮੂੰਹ ਕਰਕੇ, ਜੇ ਬੰਨੀ ਹੋਊ ਫਿਰ ਤਾਂ ਕੀ ਕਹਿਣਾ, ਮਜਬੂਰ ਹੋ ਜਾਂਦੀ ਉੱਥੇ ਕਰਨੀ ਕਰਨੀ ਆ।
ਨਾ ਬੰਨੀ ਤਾਂ ਫਿਰ ਜਾਨਵਰ ਜਦੋਂ ਬੰਨਿਆ ਪਿਆ ਹਨਾ, ਉਹਦਾ ਕੋਈ ਸਾਰੇ ਦੀ ਗੱਲ ਨਹੀਂ ਬੰਨੇ ਦੀ।
ਹਾਂ ਹਾਂ
ਤੇ ਜੇ ਐ ਬੰਨੀ ਹੋਈ ਨਾ, ਇਹਨੇ ਆਪਦਾ ਬੈਠਣ ਨੂੰ ਇੱਧਰ ਛੁੱਕਾ ਰੱਖਣਾ, ਮੂਤ ਪਿਸ਼ਾਬ ਲੱਦ ਉਧਰ ਕਰਨੀ ਨੇ ਖੁੰਝੇ।
ਹਾਂ ਜੀ ਹਾਂ, ਇਹਨੂੰ ਬਾਕੀ ਅਕਲ ਵਾਲੀ ਹੁੰਦੀ ਹੈ ਇਹ ਜਾਨਵਰ ਨੂੰ,
ਆਕਲ ਵਾਲੀ ਹੁੰਦੀ ਆ
ਹੂੰ
ਬੰਦੇ ਨਾਲੋਂ ਵੱਧ ਅਕਲ ਹੁੰਦੀ ਹੈ ਇਹਨੂੰ।
ਪੂਰੀ ਪੂਰੀ।
ਇੱਕ ਮੌਕੇ ਬੰਦਾ ਇਹਦਾ ਕੋਈ ਦੁਸ਼ਮਣ ਮੂਹਰੇ ਖੜਨ, ਘੋੜੀ ਚੀਜ਼ ਹੀ ਐਸੀ ਹੈ ਇਹ ਦੁਸ਼ਮਣ ਤੋਂ ਦੇਖ ਕੇ ਪਾਸਾ ਵੱਟ ਜਾਂਦੀ ਹੈ, ਘੋੜੀ ਇਹ ਚੀਜ਼ ਹੈ,
ਹੂੰ ਹੂੰ
ਹੂੰ
ਉਦੋਂ ਹੁਣ ਸਾਡੇ ਉਹੀ
ਬੰਦੇ ਨੂੰ ਮਰਨ ਨਹੀਂ ਦਿੰਦੀ। ਸਹੀ ਹੈ ਗੱਲ ਕਿ ਨਹੀਂ?
ਸਹੀ ਆ ਸਹੀ ਆ।
ਹੂੰ
ਹੁਣ ਤਾਂ ਚੱਲ ਖੜੀਆਂ ਨੇ ਘੋੜੀਆਂ, ਚੜ੍ਹਦੇ ਨਹੀਂ, ਚੱਲ ਸਾਨੂੰ ਤਾਂ ਸ਼ੌਂਕ ਆ, ਅਸੀਂ ਤਾਂ ਦੇ ਆਉਣੇ ਆ ਗੇੜਾ ਹੈਂ।
ਹੂੰ ਇਹ ਸਹੀ ਗੱਲ ਆ ਜੀ, ਦੇਣਾ ਚਾਹੀਦਾ ਗੇੜਾ,
ਨਹੀਂ ਆਮ ਘੋੜੀਆਂ ਪਿੰਡਾਂ 'ਚ ਖੜੀਆਂ ਨੇ, ਘੋੜੀਆਂ ਨੂੰ ਤੁਰਨਾ ਹੀ ਨਹੀਂ ਆਉਂਦਾ।
ਤੁਰਨਾ ਨਹੀਂ ਆਉਂਦਾ।
ਵੈਸੇ ਤਾਂ ਤੁਰਨਾ ਨਹੀਂ ਆਉਂਦਾ ਵੀ ਖੱਚਰਾ ਮੂਲੀ ਖੜੇ ਨੇ ਲੋਕ, ਕਰਖਾ ਵੀ ਨਹੀਂ ਫੇਰਦੇ ਵੀ ਹੈਗੀ ਆ।
ਹੂੰ ਹਾਂ, ਅਗਲਾ ਲਾਇਆ ਤਾਂ ਘੋੜੀ ਲੈ ਕੇ।
ਜੇ ਤਾਂ ਰੱਖੀ ਆ ਫਿਰ ਇਹਨੂੰ ਸਮਾਰ ਕੇ ਰੱਖੋ, ਨਹੀਂ ਫਿਰ ਹੱਥ ਖੜੇ ਕਰ ਦਿਓ ਭਾਈ ਰੱਖੋ ਨਾ,
ਹਾਂ, ਨਹੀਂ ਰੱਖੋ ਨਾ। ਹਾਂ, ਚਲੀਏ ਹੁਣ। ਸਹੀ ਗੱਲ ਆ, ਫਿਰ ਜਾਂਦਾ ਘੋੜੀ ਰੱਖੋ ਨਾ ਹਨਾ।
ਨਹੀਂ ਹੱਥ ਖੜੇ ਕਰੋਗੇ ਭਾਈ ਇਸ ਦਾ ਰੱਖ ਨਹੀਂ ਸਕਦੇ ਹੈਗੇ ਵੇਚੋ।
ਹਾਂ, ਘੋੜੀ ਦੇ ਸਾਹਮਣੇ ਹੈ, ਕਿਉਂ ਇਹ ਜਾਨਵਰ ਇਹ ਚੀਜ਼ ਹੀ ਐਸੀ ਹੈ, ਇਹ ਸੁਭਾਈ ਨਾਲ ਹੀ ਹੈ
ਹੂੰ
ਹੂੰ ਸਮਾਈ।
ਜਾਨਵਰ, ਬੰਦੇ ਨੂੰ ਇਹ ਮਰਨ ਨਹੀਂ ਦਿੰਦੀ।
ਹੂੰ
ਹੂੰ
ਬੰਦੇ ਕੋਲੇ ਇੱਕ ਮੌਕੇ ਜ਼ਮੀਨ ਦਾ ਫੁੱਟ ਨਾ ਹੋਵੇ, ਮਰਨ ਨਹੀਂ ਦਿੰਦੀ, ਕਿ ਨਹੀਂ ਆਉਂਦੀ?
ਹੂੰ ਮਰਨੇ
ਸਹੀ
ਸਹੀ ਗੱਲ ਹੈ ਕਿ ਨਹੀਂ?
ਮਾਰਨੇ ਮਾਰਨੇ
ਗੱਲ ਆ ਬਈ। ਹਾਂ
ਬੰਦੇ ਨੂੰ ਰੋਟੀ ਪਾਣੀ ਨਹੀਂ ਮਾਰ ਦਿੰਦੀ, ਘੋੜੀ ਚੀਜ਼ ਹੀ ਐਸੀ ਆ।
ਹੂੰ।
ਰੋਟੀ ਹੁਣ ਸਾਨੂੰ ਨਾ ਤਾਂ ਇਹਨਾਂ ਦਾ ਲਾਲਚ ਆਗਾ ਵੀ ਫਾਨੀ ਵੀ ਆਪਾਂ ਇਹਨੂੰ ਵੇਚ ਦਾਂਗੇ, ਪੈਸੇ ਵੱਟ ਲਾਂਗੇ ਹਨਾ।
ਹੂੰ ਹੂੰ
ਆਪਣੀਆਂ ਸ਼ੌਕ ਲਈ ਰੱਖੀਆਂ ਨੇਗੀਆਂ ਇਹ, ਜਿੱਥੇ ਦਾਣਾ ਪਾਣੀ ਲਿਖਿਆ ਉੱਥੇ ਇਹਨੇ ਇਹ ਵਗ ਜੂਗੀ।
ਜਿਵੇਂ ਕਹਿੰਦੇ ਨਾ ਸ਼ੌਕ ਦਾ ਕੋਈ ਮੁੱਲ ਨਹੀਂ।
ਹਾਂ, ਉਹ ਵੀ ਰੱਖੀਆਂ ਨੇ ਆਪਣੀ ਆ ਵੀ ਪੂਰੀ ਆਏ, ਇਹਨੂੰ ਹੁਣ ਦਿਲ ਚ ਐ ਨਹੀਂ ਵੀ ਆਪਾਂ ਵੇਚ ਦਈਏ ਛੇਤੀ।
ਹੂੰ ਨਹੀਂ, ਸ਼ੌਕ ਪਾਲਿਆ ਹੋਇਆ ਦਾਦੇ ਦਾ।
ਹਾਂ ਹਾਂ, ਉਹਨੇ ਕਿੰਨੀ ਸਾਊ ਆ, ਤੂੰ ਦੇਖ ਲਾ, ਪੱਖਾ ਮੀਚ ਲੈ ਵੀ ਐ ਵੀ ਪਈਆਂ ਮੈਂ।
ਇਹ ਸਹੀ ਗੱਲ ਹੈ, ਦਾਦੇ ਪੜਦਾਦੇ ਜਿਹੜਾ ਆਪਣਾ ਸ਼ੌਕ ਪਾਲਿਆ ਹੁੰਦਾ ਬਹੁਤ ਚੰਗੀ ਗੱਲ ਹੈ। ਹੂੰ ਨਹੀਂ ਖੈਰ ਪਤਾ ਵੀ ਲੱਗਦਾ ਯਾਰ ਕੋਈ ਜਾਨਵਰ ਤੋਂ ਸਮਾਈ ਦਾ ਵੀ ਮੁੱਲ ਹੈਗਾ।
ਹੂੰ ਹੂੰ ਬਾਕੀ ਨਹੀਂ ਬੱਚੇ ਦੇਖ ਲਈ ਤੂੰ ਵੀ, ਲੋਕਾਂ ਦਾ ਲੱਦ ਲੱਗੀ ਪਈ ਹੁੰਦਾ,
ਬਾਕੀ
ਯਾਰ
ਬੁਰਾ ਹਾਲ ਭੈਣ ਨਾਲ ਜਲੂਸ ਕਾਟੂ ਮਾਲ ਜਿਹਾ ਬਣਿਆ ਪਿਆ ਹੁੰਦਾ ਹੈਗਾ ਹਨਾ।
ਦੇਖਿਆ ਮੈਂ ਤੈਨੂੰ ਪਹਿਲਾਂ ਦੱਸ ਕੇ ਹਟਿਆ, ਕੰਜਰਾਂ ਜਿਹੀਆਂ ਬਣੀਆਂ ਪਈਆਂ।
ਹਾਂ, ਉਹ ਕੁਝ ਨਹੀਂ ਹੈਗਾ।
ਹੁਣ ਹੁਣ ਸ਼ਾਮ ਦਾ ਇਹੀ ਆ
ਹਾਂ
ਮੈਂ ਸਾਂਭਦਾ ਇਹਨੂੰ ਹੁਣ।
ਤੇ ਮੈਂ ਸ਼ਾਮ ਦਾ ਆਪਦਾ ਮੈਂ ਤੜਕੇ ਚਾਹ ਵਾਂਗਰੋ ਪੀਣਾ, ਪਹਿਲਾਂ ਇਹਨੂੰ ਪੱਠੇ ਪਾ ਕੇ ਉੱਠਣਾ।
ਨਹੀਂ ਸਹੀ ਗੱਲ ਆ ਜੀ, ਸਾਹਮਣਾ ਵੀ ਚਾਹੀਦਾ ਜਾਨਵਰ ਆਪਾਂ ਰੱਖਿਆ ਹੈ।
ਹੂੰ।
ਲੈ ਮਿੱਤਰੋ, ਘੋੜੀ ਪੂਰੀ ਠੰਡੀ ਸੀਲ ਆ। ਇਹ ਕੰਮ ਦੇ ਵਿੱਚ ਥਾਂ ਥੂ ਗੁੱਡ ਕੇ ਰੱਖ, ਐਨ ਬਣਾ ਕੇ ਰੱਖ ਦੇ ਨਾ।
ਇਹ ਥਾਂ ਦੇ ਟਾਈਮ ਨਹੀਂ ਲੱਗਿਆ ਵੀ, ਅੱਗੇ ਤਾਂ ਮੈਂ ਕੁੱਟਦਾ ਹੁੰਦਾ, ਮਿੱਟੀ ਛੱਡਦਾ ਹੁੰਦਾ ਇੱਥੇ।
ਮੰਨ ਕੇ ਚੱਲ ਜਿਵੇਂ ਘੋੜੀ ਖੜਦੀ ਹੈ ਨਾ ਇੱਥੇ, ਐ ਜਿੱਥੇ ਕਿਤੇ ਨਜ਼ਾਰੇ ਨਾਲ ਪੋਲੇ ਥਾਂ ਤੇ ਖੜਾ, ਵੱਖਰੀ ਗੱਲ।
ਹੂੰ ਹਾਂ, ਗੁੱਡ ਗੁੱਡੇ ਹੁੰਦੇ ਕਰਦਾ ਕਰ ਲੈਂਦੇ ਪੌੜਾ ਨਾਲ ਫਿਰ ਫਿਰਾ ਤੇ ਮੈਂ ਕਹੀ ਮਾਰਦਾ ਹੁੰਦਾ ਇੱਥੇ।
ਇਹਨੂੰ ਐ ਗੁੱਡ ਕੱਢ ਕੇ ਨਾ ਐ ਥਾਂ ਤੋਂ ਥਾਂ ਬਣਾ ਕੇ ਰੱਖ, ਜਿਹੜਾ ਜਾਨਵਰ ਉਹ ਵੀ ਆਨੰਦ ਆਵੇ ਬੈਠੇ ਨੂੰ।
ਹਾਂ, ਜਾਂ ਮਿੱਟੀ ਛੱਡਦਾ ਨਾ ਹੁੰਦਾ। ਹੂੰ ਹੁਣ ਰਾਤ ਨੂੰ ਜਦੋਂ ਖੁੱਲੀ ਛੱਡਦੇ ਨੇ, ਇੱਥੇ ਬੰਨਦੇ ਨਹੀਂ ਹੈਗੇ, ਉਹ ਸਾਈਕਲ ਖੜਾ ਹੁੰਦਾ ਸਾਡਾ।
ਅੱਛਾ,
ਰਾਤ ਨੂੰ ਉੱਠ ਕੇ ਨੌ ਦਸ ਵਜੇ ਮੈਂ ਸਾਈਕਲ ਪਹਿਲਾਂ ਤਾਂ ਅੰਦਰ ਕਰਦਾ ਵੀ ਇਹ ਗਲ 'ਚ ਪਾ ਕੇ ਕਿਤੇ ਐਂ ਨਾ ਫਿਰੀ ਜਾਵੇ, ਉਹ ਗਲ ਫਾਹਾ ਨਾ ਲੈ ਜੇ।
ਕਿਤੇ ਰਾਤ ਨੂੰ ਚੱਕੀ ਫਿਰ ਸਾਈਕਲ।
ਹੋਰ ਉਹ ਵੀ ਕਰਨਾ ਪੈਂਦਾ, ਬਾਹਲਾ ਕੋ ਦੇਖਣਾ ਪੈਂਦਾ ਬਈ। ਰਾਤ ਨੂੰ ਛੱਡਦੇ ਆ,
ਅੱਛਾ, ਰਾਤ ਨੂੰ ਖੁੱਲੇ ਹੁੰਦੇ ਵਿਹੜੇ 'ਚ,
ਇਹ ਬਸ਼ੇਰੀ ਛੱਡ ਦਿੰਦੇ ਘੋੜੀ,
ਖੁੱਲੀ ਛੱਡ ਦਿੰਦੇ ਹਾਂ। ਹਾਂ, ਪੂਰੀ ਜਮਾ
ਕੋਈ ਦਿੱਕਤ ਨਹੀਂ।
ਘੋੜੀ ਨਹੀਂ ਬਸ਼ੇਰੀ
ਬਸੇਰੀ ਬਸੇਰੀ ਆ ਨਿੱਕੀ।
ਅੱਛਾ ਬਸੇਰੀ, ਠੀਕ ਹੈ ਠੀਕ ਹੈ।
ਹਾਂ, ਇਹ ਤਾਂ ਬੰਨੀ ਹੁੰਦੀ ਆ
ਕੋਈ ਐਂ ਕਿਸੇ ਨੂੰ ਮੂੰਹ ਨਹੀਂ ਲਾਉਂਦੀ, ਕੁਝ ਨਹੀਂ ਮਾਰਦੀ।
ਨਾ, ਉਹ ਵੀ ਗੱਜ ਮਾਰਾਂ ਦੀ ਕਰਦੇ।
ਨਾ ਆਹ ਬੱਕਰੀਆਂ
ਬਸ ਠੀਕ ਹੈ ਚਲੋ।
ਚੱਲ ਇੱਧਰ ਝਾੜ
ਅੱਛਾ, ਰਾਤ ਨੂੰ ਜਿਵੇਂ ਮੰਨ ਕੇ ਚੱਲੋ ਵੀ ਐਂ ਫਿਰਦੀ ਹੈ ਵਿਹੜੇ 'ਚ, ਖੁੱਲੇ ਹੁੰਦੀ ਹੈ,
ਖੁੱਲੀ ਬਸ਼ੇਰੀ
ਹੂੰ ਜਮਾ ਰੱਸਾ ਲਾ ਦਿੰਦੇ ਆਂਗੇ, ਗੇਟ ਮੂਹਰਲਾ ਡਾ ਦਿੰਦੇ ਆ ਰੋਡ ਤੋਂ।
ਕੋਈ ਐ ਨਹੀਂ। ਠੀਕ ਹੈ। ਤੇ ਫਿਰ ਆਪਾਂ ਇਹਦੀ ਕੋਈ ਡਿਮਾਂਡ ਡਮੂੰਡ ਕੀ ਰੱਖੀ ਹੈ ਕਿ ਵੀ ਐ ਸ਼ੌਕ ਵਾਸਤੇ ਹੀ ਰੱਖੀ ਹੈ?
ਸ਼ੌਕ ਵਾਸਤੇ,
ਰੱਖੀ ਦਾ ਸ਼ੌਂਕ ਵਾਸਤੇ ਹੋਈ ਆਪਣੀ ਹੋਊਗੀ।
ਠੀਕ ਹੈ ਠੀਕ ਹੈ।
ਸ਼ੌਕ ਵਾਸਤੇ ਹੀ ਆਪਾਂ ਬੱਚੇ
ਇਹ ਸਹੀ ਗੱਲ ਆ, ਫਿਰ ਜਦੋਂ ਆਪਾਂ ਸ਼ੌਕ ਵਾਸਤੇ ਰੱਖਿਆ ਫਿਰ ਕੋਈ ਡਿਮਾਂਡ ਨਹੀਂ ਹੁੰਦੀ,
ਆ ਨਾ ਮੁੱਲ
ਹਾਂ।
ਤੇ ਫਿਰ ਸ਼ੌਕ ਦਾ ਕੋਈ ਮੁੱਲ ਹੀ ਨਹੀਂ ਯਾਰ
ਮੁੱਲ ਆਪਾਂ ਕੋਈ ਨਹੀਂ ਲਾਉਣਾ। ਹਾਂ, ਸ਼ੌਕ ਦਾ ਮੁੱਲ
ਹੂੰ
ਹਨਾ, ਡਿਮਾਂਡ ਦਾ ਪੁੱਛਣ ਦਾ ਫਾਇਦਾ ਵੀ ਨਹੀਂ।
ਹਾਂ, ਨਾ ਹਜੇ ਘੋੜੀ ਦਾ ਘੋੜੀ
ਹੁਣ ਦੋ ਹੋ ਗਈਆਂ ਆਪਣੇ ਕੋਲ, ਹੁਣ ਜੋ ਜੋ ਸੂਈ ਜਾਊ ਇਹਦੀ ਬਰੀਡ ਹੀ ਤਿਆਰ ਕਰਨੀ ਆ ਜੀ।
ਹੂੰ ਠੀਕ ਹੈ। ਅੱਛਾ, ਘੋੜੀਆਂ ਦੀ ਉਹ ਕਰਨਾ।
ਘੋੜੀ ਰੱਖਣੀਆਂ ਨੇ ਹੁਣ, ਮੱਝ ਚਾਹੇ ਇੱਕ ਰੱਖੀ ਚਾਹੇ ਦੋ ਰੱਖੀ ਦੁੱਧ ਵਾਲੀ ਬਈ, ਇਹ ਵੱਧ ਰੱਖਣੀਆਂ ਨੇਗੀਆਂ।
ਠੀਕ ਹੈ। ਹਾਂ ਅੜੇ ਲੈ ਵੀ ਠੰਡੇ ਸੀਲ ਘੋੜੇ ਆ, ਪੂਰੀ ਟੌਪ ਦੀ ਕੁਆਲਿਟੀ ਦੀ ਘੋੜੀ ਆ, ਦੰਦਾਂ ਦੁੰਦਾਂ ਦੀ ਪੂਰੀ ਹੈ। ਬਾਕੀ ਡਿਟੇਲ ਤੁਹਾਨੂੰ ਸਾਰੀ ਲੈ ਕੇ ਦੇਤੀ ਘੋੜੀ।
ਸਾਊ ਆ ਪੂਰੀ ਹੈਲਦੀ ਜਿਹਾ ਖੜੀ ਹੈਗੀ। ਨਹੀਂ ਘੋੜੀਆਂ ਹੁੰਦੀਆਂ ਦਲਤੇ ਮਾਰਦੇ ਨੇ।
ਕਿਵੇਂ ਲੱਗੀ ਘੋੜੀ ਸਾਨੂੰ ਕਮੈਂਟ ਕਰਕੇ ਦੱਸੋ ਵੀਰ ਬਾਰੇ, ਠੀਕ ਹੈ।
ਉਹ ਘੋੜੇ ਦਾ, ਘੋੜੇ ਵਾਲਾ ਨਾਂ ਵੀ ਪਾ ਦਿਓ ਬਾਬੇ ਦਾ,
ਘੋੜੇ ਦਾ ਕਹਿਤਾ ਸੀ
ਹਾਂ, ਕਿਹੜਾ ਦੁਬਾਰਾ ਦੱਸ ਦਿਓ ਕਿਹੜੇ
ਰੂੜੇ
ਬਾਬਾ ਲੱਖਾ ਆਪਣੇ ਇੱਥੇ
ਰੂੜੇ ਤੋਂ।
ਰੂੜੇ ਕੇ ਛੋਟੇ ਰੂੜੇ ਕੀ
ਰੂੜੇ ਕੇ ਕਲਾਂ।
ਠੀਕ ਹੈ ਠੀਕ। ਉਹ ਉਹਦਾ ਬੱਚਾ ਹੈ?
ਉਹਦਾ ਬੱਚਾ ਛੋਟੇ ਰੂੜੇ ਕੀ ਬਾਬਾ।
ਹੂੰ ਕਈ ਜਾਨਵਰ ਨੇ ਉਹਦੇ ਕੋਲ।
ਅੱਛਾ, ਉਹਦੇ ਕੋਲ ਹੈਗੇ ਨਾ? ਹਾਂ, ਰੱਖ ਲਓ ਜਾਨਵਰ।
ਹਾਂ।